ਵਜ਼ੀਰ ਖਾਨ ਨੇ ਕਿਹਾ ਕਿ ਕਾਫਰਾਂ ਨਾਲ ਤੇ ਕਾਫਰਾਂ ਦੇ ਬੱਚਿਆਂ ਨਾਲ ਤੇਰਾ ਪ੍ਰੇਮ ਤੇ ਹੇਜ ਇਹ ਕਿਉਂ ਜਾਗ ਉੱਠਿਆ? ਮੈਂ ਇਹੀ ਨਹੀਂ ਕਿ ਇਹਨਾਂ ਬੱਚਿਆਂ ਨੂੰ ਸਜ਼ਾ ਦੇਣ ਦੇ ਖਿਲਾਫ ਹਾਂ, ਸਗੋਂ ਮੈਂ ਇਸ ਹੱਕ 'ਚ ਹਾਂ ਕਿ ਅੱਗੋਂ ਨੂੰ ਵੀ ਕਿਸੇ ਬੱਚੇ ਨੂੰ ਉਹਨਾਂ ਦੇ ਮਾਪਿਆਂ ਦੇ ਗੁਨਾਹਾਂ ਬਦਲੇ ਸਜ਼ਾ ਨਾ ਦਿੱਤੀ ਜਾਏ। ਮਾਪਿਆਂ ਦੇ ਗੁਨਾਹਾਂ ਦੀ ਸਜ਼ਾ ਇਸਲਾਮ ਮੁਤਾਬਕ ਬੱਚਿਆਂ ਨੂੰ ਨਹੀਂ ਦਿੱਤੀ ਜਾ ਸਕਦੀ। ਇਹ ਸ਼ਰ੍ਹਾ ਦੇ ਮੁਤਾਬਕ ਨਹੀਂ ਹੈ। ਜਾਂ ਕਾਜ਼ੀ ਹਵਾਲਾ ਦੇ ਕਿ ਕਿਤੇ ਇਸ ਤਰ੍ਹਾਂ ਅੱਗੇ ਇਸਲਾਮ 'ਚ ਹੋਇਆ ਸੀ। ਮੈਂ ਇਹੀ ਨਹੀਂ ਕਿ ਇਹਨਾਂ ਬੱਚਿਆਂ ਨੂੰ ਸਜ਼ਾ ਦੇਣ ਦੇ ਖਿਲਾਫ ਹਾਂ, ਸਗੋਂ ਮੈਂ ਇਸ ਹੱਕ 'ਚ ਹਾਂ ਕਿ ਅੱਗੋਂ ਨੂੰ ਵੀ ਕਿਸੇ ਬੱਚੇ ਨੂੰ ਉਹਨਾਂ ਦੇ ਮਾਪਿਆਂ ਦੇ ਗੁਨਾਹਾਂ ਬਦਲੇ ਸਜ਼ਾ ਨਾ ਦਿੱਤੀ ਜਾਏ। ਵਜ਼ੀਰ ਖਾਨ ਨੇ ਕਿਹਾ ਕਿ ਕਾਫਰਾਂ ਨਾਲ ਤੇ ਕਾਫਰਾਂ ਦੇ ਬੱਚਿਆਂ ਨਾਲ ਤੇਰਾ ਪ੍ਰੇਮ ਤੇ ਹੇਜ ਇਹ ਕਿਉਂ ਜਾਗ ਉੱਠਿਆ? ਮੁਹੰਮਦ ਸ਼ੇਰ ਖਾਨ ਨੇ ਕਿਹਾ ਕਿ ਨਾ ਕਾਫਰਾਂ ਨਾਲ ਪ੍ਰੇਮ, ਨਾ ਕਾਫਰਾਂ ਦੇ ਬੱਚਿਆਂ ਨਾਲ ਪ੍ਰੇਮ, ਮੇਰਾ ਇਸਲਾਮ ਨਾਲ ਹੈ। ਇਹਨਾਂ ਮਾਸੂਮਾਂ ਨੂੰ ਜੇ ਸਜ਼ਾ ਦਓਗੇ ਤਾਂ ਉਹਦੇ ਬਦਲੇ 'ਚ ਕਿੰਨਿਆਂ ਮੁਸਲਮਾਨਾਂ ਦੀਆਂ ਜਾਨਾਂ ਜਾਣਗੀਆਂ, ਇਹਦਾ ਅੰਦਾਜ਼ਾ ਤੁਹਾਨੂੰ ਨਹੀਂ, ਇਹਦਾ ਅੰਦਾਜ਼ਾ ਮੈਨੂੰ ਹੈ। ਇਹ ਬਹੁਤ ਵੱਡਾ ਪਾਪ ਹੋਏਗਾ ਧਰਤੀ ਤੇ। ਫੇਰ ਦੀਵਾਨ ਸੁੱਚਾ ਨੰਦ ਨੇ ਦਖਲ ਦਿੰਦਿਆਂ ਇਹ ਕਿਹਾ ਸੀ ਕਿ ਮੈਨੂੰ ਜਿਰ੍ਹਾ ਕਰਨ ਦੀ ਇਜਾਜ਼ਤ ਹੈ? ਜਿਰ੍ਹਾ ਕਰਨ ਦੀ ਇਜਾਜ਼ਤ, ਕ੍ਰਾਸ ਐਗਜ਼ਾਮਿਨ। ਜਿਰ੍ਹਾ ਕਰਦਿਆਂ ਇੱਕ ਸਵਾਲ, ਦੋ ਸਵਾਲ, ਜਦੋਂ ਇਹ ਪੁੱਛਿਆ ਦੀਵਾਨ ਸੁੱਚਾ ਨੰਦ ਨੇ ਕਿ ਜੇ ਤੁਹਾਨੂੰ ਛੱਡ ਦਈਏ ਤਾਂ ਕੀ ਕਰੋਗੇ? ਸਾਹਿਬਜ਼ਾਦਿਆਂ ਨੇ ਕਿਹਾ, ਅਸੀਂ ਭੁਝੰਗੀ ਹਾਂ। ਭੁਝੰਗੀ ਮਾਅਨੇ ਸਪੋਲੀਆ। ਦੀਵਾਨ ਸੁੱਚਾ ਨੰਦ ਨੇ ਵਜ਼ੀਰ ਖਾਨ ਨੂੰ ਤੇ ਕਾਜ਼ੀ ਨੂੰ ਕਿਹਾ, ਜੀ ਇਹਨਾਂ ਨੇ ਇਕਬਾਲ ਕੀਤਾ ਹੈ ਕਿ ਇਹ ਬੰਦੇ ਨਹੀਂ ਹਨ, ਸਪੋਲੀਏ ਨੇ, ਇਸਲਾਮ 'ਚ ਸੱਪ ਨੂੰ ਮਾਰਨ ਦੀ ਆਗਿਆ ਤਾਂ ਹੈ। ਕਾਜ਼ੀ ਨੇ ਜਿਹੜਾ ਫਤਵਾ, ਮਾਅਨੇ ਹੁੰਦਾ ਜੱਜਮੈਂਟ, ਫੈਸਲਾ, ਤੇ ਕਾਜ਼ੀ ਮਾਅਨੇ ਜੱਜ। ਜਿਹੜਾ ਫਤਵਾ ਦਿੱਤਾ ਗਿਆ ਸੀ, ਉਹ ਦੋ ਸਪੋਲੀਆਂ ਨੂੰ ਮਾਰਨ ਦਾ ਦਿੱਤਾ ਗਿਆ ਸੀ, ਤਾਂ ਕਿ ਇਸਲਾਮੀ ਸ਼ਰ੍ਹਾ ਦਾ ਉਲੰਘਣ ਵੀ ਨਾ ਹੋਵੇ ਤੇ ਜੋ ਕਰਨਾ ਅਸੀਂ ਕਾਰਾ ਉਹ ਕਰ ਵੀ ਸਕੀਏ। ਮਾਨਯੋਗ ਸਾਧ ਸੰਗਤ, ਗੁਰੂ ਘਰ 'ਚ, ਸਾਧ ਸੰਗਤ 'ਚ ਇਸ ਗੱਲ ਤੇ ਸਨਮਾਨ ਨਹੀਂ ਕੀਤਾ ਜਾਂਦਾ ਕਿ ਫਲਾਣੇ ਨੇ ਜੋ ਕੰਮ ਕੀਤਾ ਉਹਦਾ ਨਤੀਜਾ ਕੀ ਨਿਕਲਿਆ ਸੀ। ਸ਼ੇਰ ਮੁਹੰਮਦ ਖਾਨ ਨੇ ਹਮਦਰਦੀ ਦਾ ਇੱਕ ਦੋ ਵਾਕ ਆਖਿਆ ਸੀ, ਸਫਲ ਨਹੀਂ ਹੋਇਆ ਸੀ ਸਾਹਿਬਜ਼ਾਦਿਆਂ ਨੂੰ ਛੁਡਾਉਣ 'ਚ, ਪਰ ਮਲੇਰਕੋਟਲੇ ਦੀ ਸੰਗਤ ਨੂੰ ਕਦੀ ਆਂਚ ਨਹੀਂ ਖਾਲਸਾ ਪੰਥ ਨੇ ਆਉਣ ਦਿੱਤਾ। ਇਸ ਕਰਕੇ ਕਿ ਇੱਕ ਬੰਦੇ ਨੇ ਜੇ ਨੇਕੀ ਕੀਤੀ, ਸਾਰਾ ਇਲਾਕਾ ਹੀ ਨੇਕ ਹੋ ਜਾਂਦਾ ਉਹਦੇ ਨਾਲ। ਇੱਕ ਨੇ ਮਾੜਾ ਕੀਤਾ ਤਾਂ ਸਾਰਾ ਇਲਾਕਾ ਮਾੜਾ ਹੋ ਜਾਂਦਾ।